ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮਿਸਟਰ ਲੈਂਟਨ ਆਪਣੇ ਮਹਿਕਮੇ ਦੇ ਨਾਇਬੀ ਮੁਖੀ ਅਫ਼ਸਰ ਦੇ ਘਰ ਇੱਕ ਦਾਅਵਤ ਸਮੇਂ ਇੱਕ ਨੌਜਵਾਨ ਕੁੜੀ ਨੂੰ ਮਿਲਿਆ ਅਤੇ ਉਸੇ ਵਕਤ ਉਸ ਦੀ ਮੁਹੱਬਤ ਵਿੱਚ ਸਿਰ ਤੋਂ ਪੈਰਾਂ ਤੱਕ ਡੁੱਬ ਗਿਆ। ਉਹ ਇੱਕ ਟੈਕਸ ਕਲੈਕਟਰ, ਜੋ ਕਈ ਸਾਲ ਪਹਿਲਾਂ ਚਲਾਣਾ ਚਲਾਣਾ ਕਰ ਗਿਆ ਸੀ, ਦੀ ਧੀ ਸੀ। ਹੁਣ ਉਹ ਆਪਣੀ ਮਾਂ ਦੇ ਨਾਲ ਪੈਰਿਸ ਵਿੱਚ ਰਹਿੰਦੀ ਸੀ। ਉਸ ਦੀ ਮਾਂ ਨੇ ਗੁਆਂਢ ਦੇ ਕੁਝ ਘਰਾਣਿਆਂ ਨਾਲ ਸੰਬੰਧ ਵਧਾ ਲਏ ਅਤੇ ਇਸ ਕੋਸ਼ਿਸ਼ ਵਿੱਚ ਸੀ ਕਿ ਉਸ ਦੀ ਧੀ ਲਈ ਚੰਗਾ ਜਿਹਾ ਪਤੀ ਤਲਾਸ਼ ਕਰ ਲਵੇ। ਉਸ ਦੀ ਸੀਮਤ ਜਿਹੀ ਆਮਦਨੀ ਸੀ ਅਤੇ ਉਹ ਇੱਜ਼ਤਦਾਰ, ਨਫ਼ੀਸ ਅਤੇ ਖਾਮੋਸ਼ ਸੁਭਾਅ ਦੇ ਲੋਕ ਸਨ। ਇਹ ਨੌਜਵਾਨ ਕੁੜੀ ਬੇਹੱਦ ਨੇਕ ਸੀ, ਜਿਸ ਉੱਤੇ ਭਰੋਸਾ ਕਰਦੇ ਹੋਏ ਕੋਈ ਵੀ ਗੰਭੀਰ ਸ਼ਖ਼ਸ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਉਸ ਤੋਂ ਕੁਰਬਾਨ ਕਰਦਾ ਕਰ ਸਕਦਾ ਸੀ। ਫਰਿਸ਼ਤਿਆਂ ਜਿਹੀ ਪਾਕੀਜ਼ਗੀ ਦੇ ਜਾਦੂ ਦੀ ਮਾਲਕ ਉਸ ਦੀ ਸਾਦੀ ਜਿਹੀ ਖੂਬਸੂਰਤੀ ਖੂਬਸੂਰਤੀ, ਬੁੱਲ੍ਹਾਂ ਉੱਤੇ ਹਮੇਸ਼ਾ ਛਾਈ ਰਹਿੰਦੀ ਹਲਕੀ ਜਿਹੀ ਮੁਸਕਰਾਹਟ ਕਿਸੇ ਪਾਕੀਜ਼ਾ ਅਤੇ ਪਿਆਰੀ ਰੂਹ ਦਾ ਅਕਸ ਰੱਖਦੀ ਸੀ। ਉਸ ਦੀਆਂ ਤਾਰੀਫ਼ਾਂ ਦੇ ਡੰਕੇ ਹਰ ਜਗ੍ਹਾ ਗੂੰਜਦੇ ਸੀ। ਲੋਕੀਂ ਇਹ ਕਹਿੰਦੇ ਨਹੀਂ ਥੱਕਦੇ ਸਨ, ਬਹੁਤ ਭਾਗਾਂ ਵਾਲਾ ਹੋਵੇਗਾ ਉਹ ਸ਼ਖ਼ਸ ਜਿਸ 'ਤੇ ਇਹ ਮਿਹਰਬਾਨ ਹੋਵੇਗੀ। ਉਸ ਨੂੰ ਇਸ ਨਾਲੋਂ ਬਿਹਤਰੀਨ ਪਤਨੀ ਨਹੀਂ ਸੀ ਮਿਲ ਸਕਦੀ। ਮਿਸਟਰ ਲੈਂਟਨ ਘਰੇਲੂ ਮਹਿਕਮੇ ਵਿੱਚ ਪੈਂਤੀ ਸੌ ਫਰੈਂਕ ਦੀ ਤਨਖ਼ਾਹ ਉੱਤੇ ਕੰਮ ਕਰਨ ਵਾਲਾ ਹੈੱਡ ਕਲਰਕ ਸੀ ਅਤੇ ਉਸ ਨੇ ਉਸ ਆਦਰਸ਼ ਕੁੜੀ ਲਈ ਰਿਸ਼ਤਾ ਭੇਜਿਆ ਤੇ ਇਹ ਸਵੀਕਾਰ ਕਰ ਲਿਆ ਗਿਆ। ਉਹ ਆਪਣੀ ਪਤਨੀ ਨਾਲ ਬੇਹੱਦ ਖੁਸ਼ ਸੀ। ਉਸ ਦੀ ਪਤਨੀ ਨੇ ਘਰ ਦੀਆਂ ਜ਼ਿੰਮੇਵਾਰੀਆਂ ਬੜੀ ਸੂਝ ਸਿਆਣਪ ਨਾਲ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਹੁਣ ਇਸ ਆਮਦਨੀ ਵਿੱਚ ਐਸ਼ ਨਾਲ ਗੁਜ਼ਰ ਕਰਦੇ ਜਾਪਣ ਲੱਗ ਗਏ ਸਨ। ਉਹ ਆਪਣਾ ਪੂਰਾ ਧਿਆਨ, ਪਿਆਰ ਅਤੇ ਮੁਹੱਬਤ ਬੜੀ ਖੁੱਲ੍ਹ-ਦਿਲੀ ਨਾਲ ਆਪਣੇ ਪਤੀ ਉੱਤੇ ਨਿਛਾਵਰ ਕਰਦੀ ਰਹਿੰਦੀ। ਉਸ ਦੇ ਸੁਹੱਪਣ ਦਾ ਜਾਦੂ ਇਹ ਸੀ ਕਿ ਵਿਆਹ ਦੇ ਛੇ ਸਾਲ ਬਾਅਦ ਮਿਸਟਰ ਲਿੰਟਨ ਨੂੰ ਪਤਾ ਲੱਗਿਆ ਕਿ ਹੁਣ ਉਹ ਉਸ ਨੂੰ ਹਨੀਮੂਨ ਦੇ ਪਹਿਲੇ-ਪਹਿਲੇ ਦਿਨਾਂ ਨਾਲੋਂ ਵੀ ਕਿਤੇ ਜ਼ਿਆਦਾ ਮੁਹੱਬਤ ਕਰਦਾ ਸੀ। ਮਿਸਟਰ ਲਿੰਟਨ ਨੂੰ ਆਪਣੀ ਪਤਨੀ ਦੇ ਦੋ ਸ਼ੌਕ ਬੇਹੱਦ ਨਾਪਸੰਦ ਸਨ: ਥੀਏਟਰ ਜਾਣ ਦਾ ਸ਼ੌਕ ਅਤੇ ਨਕਲੀ ਗਹਿਣੇ ਖਰੀਦਣ ਦਾ ਸ਼ੌਕ। ਉਸ ਦੀਆਂ ਸਹੇਲੀਆਂ, ਕੁਝ ਨਿਗੁਣੇ ਅਫ਼ਸਰਾਂ ਦੀਆਂ ਪਤਨੀਆਂ, ਅਕਸਰ ਉਹਨੂੰ ਹਰ ਨਵੇਂ ਡਰਾਮੇ ਦੇ ਪਹਿਲੇ ਸ਼ੋਅ ਦੀ ਸਪੈਸ਼ਲ ਕਲਾਸ ਦੀਆਂ ਟਿਕਟਾਂ ਦਾ ਪ੍ਰਬੰਧ ਕਰ ਦਿੰਦੀਆਂ ਅਤੇ ਉਸ ਨੂੰ ਉਸ ਦੇ ਨਾਲ ਜਾਣਾ ਹੀ ਪੈਂਦਾ ਸੀ, ਚਾਹੇ ਉਸ ਦਾ ਮਨ ਹੋਵੇ ਜਾਂ ਨਾ ਹੋਵੇ। ਖਾਸ ਤੌਰ ਉੱਤੇ ਦਿਨ ਦੇ ਕੰਮ ਤੋਂ ਥੱਕ ਕੇ ਵਾਪਸੀ ਉੱਤੇ ਇਸ ਤਰ੍ਹਾਂ ਮਜਬੂਰੀ ਵੱਸ ਜਾਣਾ ਉਸ ਲਈ ਬਹੁਤ ਬੇਜ਼ਾਰੀ ਦਾ ਕੰਮ ਕਾਰਨ ਬਣਦਾ।
ਕੁਝ ਸਮੇਂ ਬਾਅਦ ਮਿਸਟਰ ਲੇਟਨ ਨੇ ਪਤਨੀ ਦੀਆਂ ਬਹੁਤ ਜ਼ਿਆਦਾ ਮਿੰਨਤਾਂ ਕੀਤੀਆਂ ਕਿ ਉਹ ਆਪਣੇ ਕਿਸੇ ਦੋਸਤ ਦੇ ਨਾਲ ਚਲੀ ਜਾਇਆ ਕਰੇ ਅਤੇ ਉਹ ਉਸ ਨੂੰ ਵਾਪਸ ਘਰ ਵੀ ਲੈ ਆਇਆ ਕਰੇ। ਪਹਿਲਾਂ ਤਾਂ ਪਤਨੀ ਨੇ ਬਹੁਤ ਵਿਰੋਧ ਕੀਤਾ, ਪਰ ਫਿਰ ਉਸ ਦੇ ਕਾਫੀ ਜ਼ੋਰ ਪਾਉਣ ਉੱਤੇ ਉਸ ਨੇ ਗੱਲ ਮੰਨ ਲਈ। ਇਸ ਤਰ੍ਹਾਂ ਥੀਏਟਰ ਨਾਲ ਥੀਏਟਰ ਥੀਏਟਰ ਨਾਲ ਜਾਣ ਦਾ ਮਸਲਾ ਤਾਂ ਹੱਲ ਹੋ ਗਿਆ, ਪਰ ਨਕਲੀ ਗਹਿਣਿਆਂ ਦਾ ਸ਼ੌਕ ਵੀ ਤਾਂ ਸੀ। ਉਸ ਦੇ ਕੱਪੜੇ ਤਾਂ ਹਮੇਸ਼ਾ ਵੀ ਹਮੇਸ਼ਾ ਦੀ ਤਰ੍ਹਾਂ ਸਾਦੇ, ਸੁਹਾਣੇ ਅਤੇ ਬਿਨਾਂ ਕਿਸੇ ਤੜਕ ਭੜਕ ਦੇ ਹੋਇਆ ਕਰਦੇ ਸਨ, ਪਰ ਨਕਲੀ ਗਹਿਣਿਆਂ ਦਾ ਸ਼ੌਕ ਵੱਧਦਾ ਹੀ ਗਿਆ। ਕੰਨਾਂ ਵਿੱਚ ਅਸਲੀ ਹੀਰਿਆਂ ਵਾਲੇ ਚਮਕਦੇ ਨਕਲੀ ਗਹਿਣਿਆਂ ਦੇ ਕਾਂਟੇ ਉਸ ਨੂੰ ਬੇਹੱਦ ਪਸੰਦ ਆਉਣ ਲੱਗ ਗਏ ਸਨ। ਨਕਲੀ ਮੋਤੀਆਂ ਦੀ ਮਾਲਾ, ਨਕਲੀ ਸੋਨੇ ਦੇ ਕੰਗਣ ਅਤੇ ਨਕਲੀ ਨਗੀਨਿਆਂ ਨਾਲ ਜੜੀਆਂ ਕੰਘੀਆਂ, ਉਸ ਨੂੰ ਇਹ ਸਭ ਗਹਿਣੇ ਬਹੁਤ ਚੰਗੇ ਲੱਗਦੇ ਸਨ। ਮਿਸਟਰ ਲੇਟਨ ਅਕਸਰ ਕਿਹਾ ਕਿਹਾ ਕਰਦੇ ਸਨ, "ਮੇਰੀ ਜਾਨ, ਜੇਕਰ ਤੂੰ ਅਸਲੀ ਗਹਿਣੇ ਨਹੀਂ ਖਰੀਦ ਸਕਦੀ ਤਾਂ ਕੋਈ ਗੱਲ ਨਹੀਂ। ਤੂੰ ਉਂਝ ਹੀ ਆਪਣੀ ਕੁਦਰਤੀ ਖੂਬਸੂਰਤੀ ਅਤੇ ਨੇਕ ਸੀਰਤ ਹੋਣ ਸਦਕਾ ਲੋਹੜੇ ਦੀ ਹੁਸੀਨ ਲੱਗਦੀ ਹੈ। ਇਹੀ ਔਰਤ ਦੇ ਅਸਲੀ ਗਹਿਣੇ ਹੁੰਦੇ ਹਨ।" ਉਹ ਪਿਆਰੀ ਜਿਹੀ ਮੁਸਕਰਾਹਟ ਬਖੇਰਦੀ ਕਿਹਾ ਕਰਦੀ, "ਮੈਂ ਕੀ ਕਰਾਂ, ਮੈਨੂੰ ਇਹਨਾਂ ਦਾ ਬੇਹੱਦ ਸ਼ੌਕ ਹੈ। ਇਹ ਮੇਰੀ ਕਮਜ਼ੋਰੀ ਹੈ। ਅਸੀਂ ਆਪਣਾ ਸੁਭਾਅ ਨਹੀਂ ਬਦਲ ਸਕਦੇ।" ਫਿਰ ਉਹ ਨਕਲੀ ਮੋਤੀਆਂ ਦੀ ਮਾਲਾ ਨੂੰ ਆਪਣੀ ਉਂਗਲੀਆਂ ਉੱਤੇ ਅੱਡ-ਅੱਡ ਤਰੀਕਿਆਂ ਨਾਲ ਲਪੇਟਣ ਲੱਗਦੀ, ਜਿਸ ਨਾਲ ਉਸ ਵਿੱਚ ਜੜੇ ਨਕਲੀ ਨਗੀਨੇ ਚਮਕਣ ਲੱਗਦੇ ਅਤੇ ਫਿਰ ਉਹ ਕਹਿੰਦੀ, "ਵੇਖੋ ਕਿੰਨੇ ਸੁੰਦਰ ਹਨ। ਕੋਈ ਵੀ ਸਹੁੰ ਖਾ ਕੇ ਕਹਿ ਸਕਦਾ ਹੈ ਕਿ ਇਹ ਅਸਲੀ ਹਨ।" ਅਤੇ ਮਿਸਟਰ ਲੇਟਨ ਮੁਸਕਰਾਉਂਦੇ ਹੋਏ ਜਵਾਬ ਦਿੰਦੇ, "ਤੇਰੀ ਪਸੰਦ ਨਿਰਾਲੀ ਹੈ ਮੇਰੀ ਜਾਨ।" ਕਦੇ-ਕਦੇ ਕਿਸੇ ਸ਼ਾਮ ਜਦੋਂ ਉਹ ਦੋਨੋਂ ਚੁੱਲ੍ਹੇ ਅੱਗੇ ਬੈਠੇ ਦਿਲੀ ਗੱਲਾਂ ਕਰ ਰਹੇ ਹੁੰਦੇ, ਉਹ ਆਪਣਾ ਚਮੜੇ ਦਾ ਡਿੱਬਾ ਲਿਆ ਕੇ ਚਾਹ ਦੀ ਮੇਜ਼ ਉੱਤੇ ਰੱਖ ਦਿੰਦੀ, ਜੋ ਮਿਸਟਰ ਲੇਟਨ ਦੇ ਸ਼ਬਦਾਂ ਵਿੱਚ ਰੱਦੀ ਦੀ ਟੋਕਰੀ ਸੀ। ਫਿਰ ਉਹ ਬੜੇ ਸ਼ੌਕ ਨਾਲ ਅਤੇ ਧਿਆਨ ਨਾਲ ਉਹਨਾਂ ਨਕਲੀ ਨਗੀਨਿਆਂ ਦਾ ਮੁਆਇਨਾ ਕਰਦੀ, ਜਿਵੇਂ ਉਸ ਨੂੰ ਕੋਈ ਗਹਿਰੀ ਅਤੇ ਗੁਪਤ ਖੁਸ਼ੀ ਮਿਲਦੀ ਹੋਵੇ, ਅਤੇ ਫਿਰ ਕੋਈ ਹਾਰ ਉਠਾ ਕੇ ਬੜੇ ਮਾਣ ਨਾਲ ਮਾਣ ਦੇ ਨਾਲ ਪਤੀ ਦੀ ਗਰਦਨ ਦੁਆਲੇ ਪਹਿਨ ਕੇ ਹੱਸਦੀ ਹੋਈ ਕਹਿੰਦੀ, "ਕਿੰਨੇ ਮਜ਼ਾਹੀਆ ਲੱਗ ਰਹੇ ਹੋ।" ਅਤੇ ਫਿਰ ਖੁਦ ਨੂੰ ਉਸ ਦੀਆਂ ਬਾਹਾਂ ਦੇ ਹਵਾਲੇ ਕਰ ਦਿੰਦੀ ਅਤੇ ਉਸ ਨੂੰ ਦੀਵਾਨਿਆਂ ਵਾਂਗ ਚੁੰਮਣ ਲੱਗਦੀ। ਸਿਆਲਾਂ ਦੀ ਇੱਕ ਸ਼ਾਮ ਓਪਰੇ ਤੋਂ ਘਰ ਪਰਤਦੇ ਹੋਏ ਉਸ ਨੂੰ ਠੰਢ ਲੱਗ ਗਈ। ਦੂਜੇ ਦਿਨ ਉਹ ਖੰਘਣ ਲੱਗੀ ਅਤੇ ਅੱਠ ਦਿਨ ਬਾਅਦ ਹੀ ਉਹ ਫੇਫੜਿਆਂ ਦੀ ਸੋਜਿਸ਼ ਦੇ ਰੋਗ ਦੇ ਨਾਲ ਇਸ ਦੁਨੀਆ ਤੋਂ ਚਲੀ ਗਈ। ਮਿਸਟਰ ਲੇਟਨ ਦੇ ਗਮ ਅਤੇ ਨਿਰਾਸ਼ਾ ਦੀ ਸ਼ਿੱਦਤ ਇੰਨੀ ਸੀ ਕਿ ਇੱਕ ਮਹੀਨੇ ਵਿੱਚ ਵੀ ਉਸ ਦੇ ਵਾਲ ਧੌਲੇ ਹੋ ਗਏ। ਉਹ ਲਗਾਤਾਰ ਰੋਂਦਾ ਰਿਹਾ। ਵਿਛੜੀ ਪਤਨੀ ਦੀ ਮੁਸਕਰਾਹਟ, ਉਸ ਦੀ ਆਵਾਜ਼, ਉਸ ਦੀਆਂ ਮਨਮੋਹਣੀਆਂ ਯਾਦਾਂ ਉਸ ਦਾ ਦਿਲ ਤੋੜਦੀਆਂ ਰਹੀਆਂ। ਸਮਾਂ ਵੀ ਮਿਸਟਰ ਲੇਟਨ ਦੇ ਗਮ ਦਾ ਕੋਈ ਚਾਰਾ ਨਾ ਕਰ ਸਕਿਆ।
ਅਕਸਰ ਦਫ਼ਤਰ ਦੇ ਸਾਥੀ ਜਦੋਂ ਚਿੰਤਤ ਮਸਲਿਆਂ ਬਾਰੇ ਚਰਚਾ ਕਰ ਰਹੇ ਹੁੰਦੇ ਤਾਂ ਮਿਸਟਰ ਲਿੰਟਨ ਦੀਆਂ ਅੱਖਾਂ ਵਿੱਚ ਹੰਝੂ ਡਲਕਣ ਲੱਗ ਪੈਂਦੇ ਅਤੇ ਉਸ ਦਾ ਗ਼ਮ ਦਿਲ ਚੀਰਵੀਆਂ ਸਿਸਕੀਆਂ ਬਣ ਬਾਹਰ ਨਿਕਲਣ ਲੱਗਦਾ। ਉਸ ਨੇ ਪਤਨੀ ਦੇ ਕਮਰੇ ਵਿੱਚ ਹਰ ਚੀਜ਼ ਉਵੇਂ ਹੀ ਰੱਖੀ ਹੋਈ ਸੀ ਜਿਵੇਂ ਉਸ ਦੇ ਜਿਉਂਦੇ ਹੋਣ ਸਮੇਂ ਸੀ। ਉਸ ਦਾ ਸਾਰਾ ਫਰਨੀਚਰ, ਉਸ ਦੇ ਕੱਪੜੇ ਬਿਲਕੁਲ ਉਂਜ ਹੀ ਰੱਖੇ ਸਨ ਜਿਵੇਂ ਉਹ ਉਸ ਦਿਨ ਰੱਖੇ ਸਨ ਜਿਸ ਦਿਨ ਉਸ ਦੀ ਮੌਤ ਹੋਈ ਸੀ। ਉਹ ਹਰ ਰੋਜ਼ ਇਕਾਂਤ ਵਿੱਚ ਜਾ ਬੈਠਦਾ ਤੇ ਆਪਣੀ ਪਤਨੀ ਦੀਆਂ ਯਾਦਾਂ ਵਿੱਚ ਗੁੰਮ ਹੋ ਜਾਂਦਾ। ਉਹੀ ਉਸ ਦੀ ਜ਼ਿੰਦਗੀ ਦਾ ਖਜ਼ਾਨਾ ਸੀ, ਉਸ ਦੇ ਵਜੂਦ ਦੀ ਖੁਸ਼ੀ ਸੀ। ਪਰ ਛੇਤੀ ਹੀ ਉਹ ਜ਼ਿੰਦਗੀ ਦੇ ਸੰਘਰਸ਼ ਵਿੱਚ ਉਲਝ ਗਿਆ। ਉਸ ਦੀ ਆਮਦਨੀ, ਜਿਸ ਨਾਲ ਉਸ ਦੀ ਪਤਨੀ ਘਰ ਦੇ ਸਾਰੇ ਖਰਚੇ ਸੌਖ ਨਾਲ ਚਲਾ ਲਿਆ ਕਰਦੀ ਸੀ, ਉਹ ਹੁਣ ਉਸ ਦੀਆਂ ਅਸਹਿਮ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਵੀ ਕਾਫ਼ੀ ਨਹੀਂ ਸੀ ਅਤੇ ਉਹ ਹੈਰਾਨ ਸੀ ਕਿ ਕਿਵੇਂ ਉਹ ਜ਼ਿੰਦਗੀ ਦੀਆਂ ਐਸ਼ਾਂ ਦਾ ਵੀ ਇੰਤਜ਼ਾਮ ਕਰ ਲਿਆ ਕਰਦੀ ਸੀ। ਮਹਿੰਗੀ ਸ਼ਰਾਬ, ਖਾਣ ਲਈ ਸਵਾਦੀ ਚੀਜ਼ਾਂ ਜੋ ਉਹ ਆਪਣੀ ਥੋੜ੍ਹੀ ਆਮਦਨੀ ਵਿੱਚ ਹਾਸਲ ਕਰਨ ਵਿੱਚ ਨਾਕਾਮ ਸੀ। ਮਿਸਟਰ ਲਿੰਟਨ ਨੇ ਕਾਫ਼ੀ ਕਰਜ਼ ਚੜ੍ਹਾ ਲਿਆ ਤੇ ਛੇਤੀ ਹੀ ਘੋਰ ਗਰੀਬੀ ਦੀ ਹਾਲਤ ਵਿੱਚ ਪਹੁੰਚ ਗਿਆ। ਇੱਕ ਦਿਨ ਜਦੋਂ ਉਸ ਨੇ ਦੇਖਿਆ ਕਿ ਉਸ ਦੀਆਂ ਜੇਬਾਂ ਖਾਲੀ ਸਨ ਤਾਂ ਉਸ ਨੂੰ ਖਿਆਲ ਆਇਆ ਕਿ ਕੁਝ ਸਮਾਨ ਵੇਚ ਦਿੱਤਾ ਜਾਵੇ। ਫਿਰ ਉਸ ਨੇ ਸੋਚਿਆ ਕਿ ਕਿਉਂ ਨਾ ਪਤਨੀ ਦੇ ਕੁਝ ਨਕਲੀ ਗਹਿਣੇ ਵੇਚ ਦੇਵਾਂ, ਉਹੀ ਨਕਲੀ ਗਹਿਣੇ ਜਿਨ੍ਹਾਂ ਨੂੰ ਵੇਖ ਕੇ ਉਹ ਕੁੜਿਆ ਕੁੜਿਆ ਕਰਦਾ ਸੀ, ਜੋ ਬੀਤੇ ਵਿੱਚ ਉਸ ਨੂੰ ਗੁੱਸਾ ਚੜ੍ਹਾਉਣ ਦਾ ਕਾਰਨ ਹੋਇਆ ਕਰਦੇ ਸਨ। ਗਹਿਣਿਆਂ ਉੱਤੇ ਉਸ ਦੀ ਇੱਕ ਝਾਤੀ ਨੇ ਜਿਵੇਂ ਉਸ ਦੀ ਖੋਈ ਹੋਈ ਪਤਨੀ ਦੀਆਂ ਯਾਦਾਂ ਨੂੰ ਕੁਝ ਹੱਦ ਤੱਕ ਕੁਚਲ ਦਿੱਤਾ। ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ ਵਿੱਚ ਉਹ ਬਹੁਤ ਜ਼ਿਆਦਾ ਖਰੀਦੀ ਖਰੀਦਦਾਰੀ ਕਰਨ ਲੱਗੀ ਸੀ। ਨਿੱਤ ਕੋਈ ਨਾ ਕੋਈ ਨਵਾਂ ਗਹਿਣਾ ਲੈ ਆਉਂਦੀ। ਉਹ ਕੁਝ ਸਮਾਂ ਉਹਨਾਂ ਦੀ ਫਰੋਲਾ-ਫਰਾਲੀ ਕਰਦਾ ਰਿਹਾ ਕਿ ਆਖਰ ਉਸਨੇ ਉਸ ਭਾਰੀ ਹਾਰ ਨੂੰ ਵੇਚਣ ਦਾ ਫੈਸਲਾ ਕੀਤਾ ਜੋ ਉਸਦੀ ਪਤਨੀ ਨੂੰ ਬਹੁਤ ਪਸੰਦ ਸੀ ਅਤੇ ਮਿਸਟਰ ਲਿੰਟਨ ਦਾ ਖਿਆਲ ਸੀ ਕਿ ਇਸ ਦੇ ਛੇ ਜਾਂ ਸੱਤ ਫਰੈਂਕ ਤਾਂ ਮਿਲ ਹੀ ਜਾਣਗੇ, ਕਿਉਂਕਿ ਉਸ ਦੀ ਕਾਰੀਗਰੀ ਬਹੁਤ ਸੋਹਣੀ ਸੀ, ਹਾਲਾਂਕਿ ਉਹ ਨਕਲੀ ਸੀ। ਉਸਨੇ ਹਾਰ ਜੇਬ ਵਿੱਚ ਰੱਖਿਆ ਅਤੇ ਭਰੋਸੇਯੋਗ ਜਾਪਦੇ ਕਿਸੇ ਜੌਹਰੀ ਦੀ ਤਲਾਸ਼ ਵਿੱਚ ਨਿਕਲ ਪਿਆ। ਕਾਫ਼ੀ ਦੇਰ ਬਾਅਦ ਉਹ ਆਪਣੀ ਮਾੜੀ ਹਾਲਤ ਦੇ ਜ਼ਾਹਿਰ ਹੋਣ ਦੀ ਅਤੇ ਇੰਨੀ ਬੇਕਾਰ ਜਿਹੀ ਚੀਜ਼ ਨੂੰ ਵੇਚਣ ਦੀ ਸ਼ਰਮਿੰਦਗੀ ਦਾ ਮਾਰਿਆ ਇੱਕ ਜੌਹਰੀ ਦੀ ਦੁਕਾਨ ਵਿੱਚ ਚਲਾ ਗਿਆ। "ਜਨਾਬ," ਉਸਨੇ ਦੁਕਾਨਦਾਰ ਨੂੰ ਕਿਹਾ, "ਮੈਂ ਪਤਾ ਕਰਨਾ ਚਾਹੁੰਦਾ ਹਾਂ ਕਿ ਇਸ ਦੀ ਕੀਮਤ ਕੀਮਤ ਕਿੰਨੀ ਮਿਲ ਸਕੇਗੀ?" ਦੁਕਾਨਦਾਰ ਨੇ ਹਾਰ ਹੱਥ ਵਿੱਚ ਲੈ ਕੇ ਉਸ ਦਾ ਮੁਆਇਨਾ ਕੀਤਾ ਅਤੇ ਫਿਰ ਕਾਰੀਗਰ ਨੂੰ ਸੱਦ ਕੇ ਅਸਹਿਜਤਾ ਜਿਹੇ ਕੁਝ ਕਿਹਾ। ਫਿਰ ਉਸਨੇ ਹਾਰ ਨੂੰ ਕਾਊਂਟਰ ਉੱਤੇ ਰੱਖਦਿਆਂ ਤੇ ਆਖਰੀ ਫੈਸਲਾ ਲੈਣ ਤੋਂ ਪਹਿਲਾਂ ਉਸ ਨੂੰ ਉਲਟਾ-ਪੁਲਟਾ ਉਲਟਾ-ਪਲਟਾ ਕੇ ਅੱਡ-ਅੱਡ ਪਾਸਿਆਂ ਤੋਂ ਵੇਖਦਾ ਰਿਹਾ। ਮਿਸਟਰ ਲਿੰਟਨ ਦੁਕਾਨਦਾਰ ਦੀਆਂ ਇਹਨਾਂ ਹਰਕਤਾਂ ਤੋਂ ਚਿੜ ਗਿਆ ਸੀ ਅਤੇ ਕਹਿ ਦੇਣਾ ਚਾਹੁੰਦਾ ਸੀ ਕਿ ਹਾਂ, ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਇਸ ਦੀ ਕੋਈ ਕੀਮਤ ਨਹੀਂ।
ਇੰਨੇ ਨੂੰ ਜੌਹਰੀ ਨੇ ਕਿਹਾ, "ਜਨਾਬ, ਇਸ ਹਾਰ ਦੀ ਕੀਮਤ ਤਾਂ ਬਾਰਾਂ ਤੋਂ ਪੰਦਰਾਂ ਹਜ਼ਾਰ ਫਰੈਂਕ ਹੈ, ਪਰ ਮੈਂ ਇਸ ਨੂੰ ਉਦੋਂ ਤੱਕ ਖਰੀਦ ਨਹੀਂ ਸਕਦਾ ਜਦੋਂ ਤੱਕ ਤੁਸੀਂ ਮੈਨੂੰ ਇਸ ਗੱਲ ਦਾ ਪ੍ਰਮਾਣ ਦੇ ਸਕੋਗੇ ਕਿ ਤੂੰ ਉਸ ਨੂੰ ਕਿੱਥੋਂ ਖਰੀਦਿਆ ਸੀ।" ਦੁਕਾਨਦਾਰ ਦੀ ਗੱਲ ਪੂਰੀ ਤਰ੍ਹਾਂ ਨਾ ਸਮਝਦੇ ਹੋਏ ਹੈਰਤ ਨਾਲ ਮਿਸਟਰ ਲਿੰਟਨ ਦੀਆਂ ਅੱਖਾਂ ਟੱਡੀਆਂ ਅਤੇ ਮੂੰਹ ਖੁੱਲ੍ਹਾ ਰਹਿ ਗਿਆ। ਆਖਰ ਉਸਨੇ ਜ਼ਬਾਨ ਖੋਲ੍ਹੀ ਅਤੇ ਹਕਲਾਉਂਦੇ ਹੋਏ ਪੁੱਛਿਆ, "ਕੀ ਯਕੀਨਨ ਤੁਹਾਡਾ ਮਤਲਬ ਉਹੀ ਹੈ ਜੋ ਤੁਸੀਂ ਕਹਿ ਰਹੇ ਹੋ?" ਦੁਕਾਨਦਾਰ ਨੇ ਬੜੇ ਰੁੱਖੇਪਣ ਨਾਲ ਜਵਾਬ ਦਿੱਤਾ, "ਤੁਸੀਂ ਕਿਤੇ ਹੋਰ ਵੀ ਕੋਸ਼ਿਸ਼ ਕਰ ਸਕਦੇ ਹੋ। ਹੋ ਸਕਦਾ ਹੈ ਕਿ ਕੋਈ ਇਸ ਨਾਲੋਂ ਜ਼ਿਆਦਾ ਵੀ ਦੀ ਪੇਸ਼ਕਸ਼ ਕਰ ਦੇਵੇ। ਮੇਰੇ ਖ਼ਿਆਲ 'ਚ ਇਸ ਦੀ ਕੀਮਤ ਪੰਦਰਾਂ ਹਜ਼ਾਰ ਫਰੈਂਕ ਤੋਂ ਜ਼ਿਆਦਾ ਨਹੀਂ ਹੋਵੇਗੀ। ਜੇਕਰ ਇਸ ਨਾਲੋਂ ਬਿਹਤਰ ਰਕਮ ਨਾ ਮਿਲੇ ਤਾਂ ਵਾਪਸ ਚਲੇ ਆਉਣਾ।" ਹੈਰਾਨੀ ਨਾਲ ਹੱਕੇ-ਬੱਕੇ ਮਿਸਟਰ ਲਿੰਟਨ ਨੇ ਦੁਕਾਨਦਾਰ ਕੋਲੋਂ ਨੈਕਲਸ ਲਿਆ ਤੇ ਦੁਕਾਨ ਵਿੱਚੋਂ ਬਾਹਰ ਨਿਕਲ ਆਇਆ। ਉਸ ਨੂੰ ਸੋਚਣ ਲਈ ਕੁਝ ਵਕਤ ਚਾਹੀਦਾ ਸੀ। ਦੁਕਾਨੋਂ ਬਾਹਰ ਆਉਂਦੇ ਹੀ ਉਸ ਦਾ ਦਿਲ ਕਰਦਾ ਸੀ ਕਿ ਉਹ ਖੂਬ ਹੱਸੇ ਅਤੇ ਉਸ ਨੇ ਮਨ ਹੀ ਮਨ ਕਿਹਾ, "ਬੇਵਕੂਫ਼, ਅਸਲੋਂ ਬੇਵਕੂਫ਼, ਜੇਕਰ ਮੈਂ ਸ਼ਬਦਾਂ ਦਾ ਮਤਲਬ ਜਿਉਂ ਦਾ ਤਿਉਂ ਲਾਵਾਂ ਤਾਂ। ਇਹ ਕੈਸਾ ਜੌਹਰੀ ਸੀ ਜੋ ਅਸਲੀ ਅਤੇ ਨਕਲੀ ਹੀਰਿਆਂ ਵਿੱਚ ਫ਼ਰਕ ਨਹੀਂ ਸੀ ਕਰ ਸਕਦਾ?" ਕੁਝ ਦੇਰ ਬਾਅਦ ਉਹ ਰੂਈ ਦਾ ਫੰਬਾ ਲੈ ਦੀ ਦੁਕਾਨ ਵਿੱਚ ਦਾਖ਼ਲ ਹੋਇਆ। ਦੁਕਾਨ ਦੇ ਮਾਲਕ ਨੇ ਜਿਵੇਂ ਹੀ ਹਾਰਿਆਂ ਹੀਰਿਆਂ ਹਾਰ ਉੱਤੇ ਨਜ਼ਰ ਮਾਰੀ, ਉਹ ਚੀਕ ਉੱਠਿਆ, "ਓ ਮੇਰੇ ਰੱਬਾ, ਤੇ ਮੈਂ ਤਾਂ ਤਾਂ ਇਹਨੂੰ ਚੰਗੀ ਤਰ੍ਹਾਂ ਪਹਿਚਾਣਦਾ ਹਾਂ। ਇਹ ਇੱਥੋਂ ਹੀ ਖਰੀਦਿਆ ਗਿਆ ਸੀ।" ਮਿਸਟਰ ਲਿੰਟਨ ਬਹੁਤ ਵਿਆਕੁਲ ਸੀ ਤੇ ਉਸਨੇ ਪੁੱਛਿਆ, "ਕੀ ਕੀਮਤ ਹੋਵੇਗੀ ਇਸ ਦੀ?" "ਉਂਜ ਤਾਂ ਮੈਂ ਇਹ ਵੀਹ ਹਜ਼ਾਰ ਫਰੈਂਕ ਵਿੱਚ ਵੇਚਿਆ ਸੀ, ਪਰ ਹੁਣ ਮੈਂ ਇਸ ਨੂੰ ਅਠਾਰਾਂ ਹਜ਼ਾਰ ਫਰੈਂਕ ਵਿੱਚ ਲੈ ਸਕਦਾ ਹਾਂ, ਜੇਕਰ ਤੁਸੀਂ ਕਾਨੂੰਨੀ ਜ਼ਰੂਰਤਾਂ ਦੇ ਤਹਿਤ ਮੈਨੂੰ ਦੱਸ ਦਿਓ ਕਿ ਇਹ ਤੁਹਾਡੇ ਕੋਲ ਕਿਵੇਂ ਆਇਆ।" ਮਿਸਟਰ ਲਿੰਟਨ, ਜੋ ਪੂਰੀ ਤਰ੍ਹਾਂ ਸੁੰਨ ਹੋ ਚੁੱਕਿਆ ਸੀ, ਕਹਿਣ ਲੱਗਿਆ, ਪਰ ਪਰ ਤੁਸੀਂ ਚੰਗੀ ਤਰ੍ਹਾਂ ਮੁਆਇਨਾ ਕਰ ਲਵੋ, ਕਿਉਂਕਿ ਹੁਣ ਤੱਕ ਤਾਂ ਮੈਂ ਇਸ ਨੂੰ ਨਕਲੀ ਸਮਝਦਾ ਰਿਹਾ ਸੀ।" ਜੌਹਰੀ ਨੇ ਪੁੱਛਿਆ, "ਤੁਸੀਂ ਹੋ ਕੌਣ, ਜਨਾਬ?" "ਮੈਂ ਲਿੰਟਨ, ਘਰੇਲੂ ਮੰਤਰਾਲੇ ਵਿੱਚ ਮੁਲਾਜ਼ਮ ਹਾਂ ਅਤੇ ਮੈਂ ਨੰਬਰ ਸੋਲਾਂ ਸ਼ਹੀਦਾਂ ਵਾਲੀ ਗਲੀ ਵਿੱਚ ਰਹਿੰਦਾ ਹਾਂ।" ਦੁਕਾਨਦਾਰ ਨੇ ਕਈ ਕਿਤਾਬਾਂ ਵੇਖੀਆਂ ਤੇ ਆਖਰ ਉਸ ਨੂੰ ਖਰੀਦਣ ਵਾਲੇ ਦਾ ਨਾਮ ਅਤੇ ਪਤਾ ਮਿਲ ਗਿਆ ਅਤੇ ਦੱਸਿਆ ਕਿ ਇਹ ਹਾਰ ਮੈਡਮ ਲਿੰਟਨ ਨੂੰ ਸੋਲਾਂ ਸ਼ਹੀਦਾਂ ਵਾਲੀ ਗਲੀ ਵਾਲੇ ਪਤੇ ਉੱਤੇ ਵੀਹ ਜੁਲਾਈ ਅਠਾਰਾਂ ਸੌ ਛਿਹੱਤਰ ਨੂੰ ਭੇਜਿਆ ਗਿਆ ਸੀ। ਦੋਨੋਂ ਇੱਕ ਦੂਜੇ ਦੀਆਂ ਅੱਖਾਂ ਵਿੱਚ ਦੇਖਣ ਲੱਗੇ। ਦੋਨੋਂ ਚੁੱਪ, ਮਿਸਟਰ ਲਿੰਟਨ ਹੈਰਾਨੀ ਨਾਲ ਅਤੇ ਜੌਹਰੀ ਉਸ ਨੂੰ ਚੋਰ ਸਮਝਦੇ ਹੋਏ। ਆਖਰ ਜੌਹਰੀ ਨੇ ਖਾਮੋਸ਼ੀ ਤੋੜੀ, "ਕੀ ਤੁਸੀਂ ਇਹ ਹਾਰ ਚੌਵੀ ਘੰਟਿਆਂ ਲਈ ਮੇਰੇ ਕੋਲ ਛੱਡ ਸਕਦੇ ਹੋ? ਮੈਂ ਤੁਹਾਨੂੰ ਰਸੀਦ ਦੇ ਦੇਵਾਂਗਾ।" ਮਿਸਟਰ ਲਿੰਟਨ ਨੇ ਜਲਦੀ ਨਾਲ ਜਵਾਬ ਦਿੱਤਾ, "ਹਾਂ, ਜ਼ਰੂਰ।" ਅਤੇ ਰਸੀਦ ਜੇਬ ਵਿੱਚ ਰੱਖਦੇ ਹੋਏ ਉਹ ਦੁਕਾਨ ਤੋਂ ਬਾਹਰ ਨਿਕਲ ਗਿਆ।
ਭਿਅੰਕਰ ਉਲਝਣਾਂ ਵਿੱਚ ਘਿਰਿਆ ਉਹ ਐਵੇਂ ਬੇਮਤਲਬ ਸੜਕਾਂ ਉੱਤੇ ਘੁੰਮਦਾ ਰਿਹਾ। ਉਹ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਉਸ ਦੀ ਪਤਨੀ ਇੰਨੇ ਮਹਿੰਗੇ ਗਹਿਣੇ ਖਰੀਦਣ ਦੀ ਤਾਂ ਯਕੀਨਨ ਗੁੰਜਾਇਸ਼ ਨਹੀਂ ਰੱਖਦੀ ਸੀ। ਹੋ ਸਕਦਾ ਹੈ ਕਿ ਕਿਸੇ ਨੇ ਤੋਹਫ਼ੇ ਦਿੱਤੇ ਹੋਣ, ਪਰ ਕਿਸ ਨੇ ਅਤੇ ਉਸ ਨੂੰ ਕੀ ਉਸ ਨੂੰ ਹੀ ਕਿਉਂ ਦਿੱਤੇ ਗਏ ਇਹ ਤੋਹਫ਼ੇ? ਉਹ ਸੜਕ ਦੇ ਵਿਚਕਾਰ ਰੁਕ ਗਿਆ। ਇੱਕ ਖੌਫਨਾਕ ਸ਼ੱਕ ਉਸ ਦੇ ਜ਼ਿਹਨ ਵਿੱਚ ਸਾਕਾਰ ਹੋਣ ਲੱਗਾ। ਕੀ ਉਹ ਤਾਂ ਫਿਰ ਸਾਰੇ ਹੀ ਗਹਿਣੇ ਉਸ ਨੂੰ ਤੋਹਫ਼ਿਆਂ ਦੇ ਜ਼ਰੀਏ ਹੀ ਮਿਲੇ ਹੋਣਗੇ? ਉਸ ਦੇ ਪੈਰਾਂ ਦੇ ਹੇਠਾਂ ਜ਼ਮੀਨ ਜਿਵੇਂ ਕੰਬਣ ਲੱਗੀ ਸੀ। ਸਾਹਮਣੇ ਵਾਲਾ ਦਰੱਖਤ ਡਿੱਗਦਾ ਹੋਇਆ ਮਹਿਸੂਸ ਹੋਣ ਲੱਗਾ। ਉਸ ਨੇ ਆਪਣੇ ਹੱਥ ਹਵਾ ਵਿੱਚ ਲਹਿਰਾਏ ਅਤੇ ਬੇਹੋਸ਼ ਹੋ ਕੇ ਜ਼ਮੀਨ ਉੱਤੇ ਡਿੱਗ ਪਿਆ ਅਤੇ ਜਦੋਂ ਹੋਸ਼ ਆਇਆ ਤਾਂ ਉਹ ਇੱਕ ਹਸਪਤਾਲ ਵਿੱਚ ਸੀ, ਜਿੱਥੇ ਕੋਈ ਲੰਘ ਰਿਹਾ ਸ਼ਖਸ ਉਸ ਨੂੰ ਉਠਾ ਕੇ ਛੱਡ ਗਿਆ ਸੀ। ਉਸ ਨੇ ਬੇਨਤੀ ਕੀਤੀ ਕਿ ਉਸ ਨੂੰ ਘਰ ਪਹੁੰਚਾ ਦਿੱਤਾ ਜਾਵੇ, ਪਰ ਪਹੁੰਚ ਕੇ ਉਸ ਨੇ ਦਰਵਾਜ਼ਾ ਬੰਦ ਕੀਤਾ ਅਤੇ ਲਗਾਤਾਰ ਰੋਂਦਾ ਰਿਹਾ। ਰੋਂਦੇ-ਰੋਂਦੇ ਰਾਤ ਹੋ ਗਈ। ਆਖਰ ਆਪਣੀ ਥਕਾਵਟ ਉੱਤੇ ਕਾਬੂ ਪਾ ਕੇ ਉਹ ਗਹਿਰੀ ਨੀਂਦ ਸੌਂ ਗਿਆ। ਦੂਜੇ ਦਿਨ ਦੇ ਸੂਰਜ ਨੇ ਉਸ ਨੂੰ ਜਗਾ ਦਿੱਤਾ ਅਤੇ ਉਹ ਹੌਲੀ-ਹੌਲੀ ਦਫ਼ਤਰ ਜਾਣ ਲਈ ਤਿਆਰ ਹੋਣ ਲੱਗ ਪਿਆ। ਉਂਝ ਇੰਨੇ ਸਦਮੇ ਦੇ ਬਾਅਦ ਕੰਮ ਕਰਨਾ ਮੁਸ਼ਕਲ ਹੀ ਸੀ, ਇਸ ਲਈ ਛੁੱਟੀ ਦੀ ਦਰਖਾਸਤ ਭੇਜ ਦਿੱਤੀ। ਫੇਰ ਯਾਦ ਆਇਆ ਕਿ ਉਸ ਨੇ ਤਾਂ ਜੌਹਰੀ ਦੇ ਜਾਣਾ ਸੀ। ਉੱਥੇ ਜਾਣ ਦਾ ਖ਼ਿਆਲ ਕੁਝ ਠੀਕ ਨਹੀਂ ਸੀ ਲੱਗ ਰਿਹਾ, ਪਰ ਉਹ ਹਾਰ ਉਸ ਕੋਲ ਛੱਡਣਾ ਵੀ ਨਹੀਂ ਸੀ ਚਾਹੁੰਦਾ। ਉਸ ਨੇ ਕੱਪੜੇ ਬਦਲੇ ਅਤੇ ਬਾਹਰ ਨਿਕਲ ਗਿਆ। ਬਹੁਤ ਖੂਬਸੂਰਤ ਦਿਨ ਸੀ। ਸਾਫ਼ ਅਤੇ ਨਿਖਰਿਆ ਨੀਲਾ ਅਸਮਾਨ ਹੇਠਾਂ ਭੱਜ-ਨੱਠ ਵਿੱਚ ਮਸਰੂਫ਼ ਸ਼ਹਿਰ ਉੱਤੇ ਮੁਸਕਰਾ ਰਿਹਾ ਸੀ। ਵਿਹਲੇ ਲੋਕ ਆਪਣੀਆਂ ਜੇਬਾਂ ਵਿੱਚ ਹੱਥ ਪਾਈ ਅਵਾਰਾਗਰਦੀ ਕਰ ਰਹੇ ਸਨ। ਮਿਸਟਰ ਲਿੰਟਨ ਨੇ ਇਹਨਾਂ ਬੇਫ਼ਿਕਰ ਲੋਕਾਂ ਨੂੰ ਵੇਖ ਕੇ ਖ਼ੁਦ ਨੂੰ ਕਿਹਾ, "ਅਮੀਰ ਲੋਕ ਸੱਚਮੁੱਚ ਬਹੁਤ ਖੁਸ਼ ਰਹਿੰਦੇ ਹਨ। ਦੌਲਤ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਅਤਿਅੰਤ ਡੂੰਘੇ ਦੁੱਖ ਵੀ ਭੁਲਾਏ ਜਾ ਸਕਦੇ ਹਨ। ਬੰਦਾ ਕਿਤੇ ਵੀ ਜਾ ਸਕਦਾ ਹੈ, ਯਾਤਰਾ ਵਿੱਚ ਧਿਆਨ ਹੋਰ ਪਾਸੇ ਲੱਗ ਜਾਂਦਾ ਹੈ, ਜੋ ਸੋਗ ਦਾ ਪੱਕਾ ਇਲਾਜ ਹੈ। ਕਾਸ਼ ਮੈਂ ਅਮੀਰ ਹੁੰਦਾ।" ਉਸ ਨੂੰ ਮਹਿਸੂਸ ਹੋਇਆ ਕਿ ਉਹ ਭੁੱਖਾ ਸੀ, ਪਰ ਉਸ ਦੀ ਜੇਬ ਤਾਂ ਖਾਲੀ ਸੀ। ਉਸ ਨੂੰ ਫਿਰ ਹਾਰ ਦੀ ਯਾਦ ਆਈ। ਅਠਾਰਾਂ ਹਜ਼ਾਰ ਫਰੈਂਕ! ਅਠਾਰਾਂ ਹਜ਼ਾਰ ਫਰੈਂਕ ਦੀ ਕਿੰਨੀ ਵੱਡੀ ਰਕਮ! ਉਹ ਛੇਤੀ ਜੌਹਰੀ ਦੀ ਦੁਕਾਨ ਦੇ ਸਾਹਮਣੇ ਖੜ੍ਹਾ ਸੀ। ਅਠਾਰਾਂ ਹਜ਼ਾਰ ਫਰੈਂਕ! ਕਈ ਵਾਰ ਉਸ ਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਸ਼ਰਮ ਉਸ ਨੂੰ ਵਾਪਸ ਵਾਪਸ ਖਿੱਚ ਲੈਂਦੀ ਸੀ। ਐਂਪਰ ਉਹ ਭੁੱਖਾ ਸੀ, ਬਹੁਤ ਭੁੱਖਾ ਤੇ ਜੇਬ ਵਿੱਚ ਇੱਕ ਸੈਂਟ ਵੀ ਨਹੀਂ ਸੀ। ਉਸ ਨੇ ਤੁਰੰਤ ਮਨ ਬਣਾਇਆ, ਤੇਜ਼ੀ ਨਾਲ ਸੜਕ ਪਾਰ ਕੀਤੀ ਅਤੇ ਇਸ ਤੋਂ ਪਹਿਲਾਂ ਕਿ ਸੋਚਣ ਨੂੰ ਵਕਤ ਮਿਲੇ, ਉਹ ਦੁਕਾਨ ਵਿੱਚ ਵੜ ਗਿਆ। ਦੁਕਾਨ ਦੇ ਮਾਲਕ ਨੇ ਤੁਰੰਤ ਅੱਗੇ ਵਧ ਕੇ ਨਿਮਾਣਤਾ ਨਾਲ ਕੁਰਸੀ ਪੇਸ਼ ਕੀਤੀ ਅਤੇ ਸਾਰੇ ਮੁਲਾਜ਼ਮ ਅਪਣੱਤ ਨਾਲ ਉਸ ਵੱਲ ਵੇਖ ਰਹੇ ਸਨ। "ਮੈਂ ਸਾਰੀ ਜਾਂਚ ਕਰਵਾ ਲਈ ਹੈ, ਮਿਸਟਰ ਲਿੰਟਨ," ਜੌਹਰੀ ਨੇ ਦੱਸਿਆ। "ਜੇ ਤੁਸੀਂ ਜੇ ਤੇ ਤੁਸੀਂ ਜੇਕਰ ਹਾਲੇ ਵੀ ਇਸ ਨੂੰ ਵੇਚਣ ਦੇ ਆਪਣੇ ਇਰਾਦੇ 'ਤੇ ਕਾਇਮ ਹੋ ਤਾਂ ਮੈਂ ਜੋ ਰਕਮ ਦੀ ਪੇਸ਼ਕਸ਼ ਕੀਤੀ ਸੀ, ਉਹ ਅਦਾ ਕਰਨ ਲਈ ਤਿਆਰ ਹਾਂ।" "ਬਿਲਕੁਲ ਸਰ," ਮਿਸਟਰ ਲਿੰਟਨ ਨੇ ਹਕਲਾਉਂਦੇ ਹੋਏ ਕਿਹਾ। ਫਿਰ ਦੁਕਾਨ ਦੇ ਮਾਲਕ ਨੇ ਦਰਾਜ਼ ਵਿੱਚੋਂ ਅਠਾਰਾਂ ਹਜ਼ਾਰ ਫਰੈਂਕ ਕੱਢੇ ਅਤੇ ਮਿਸਟਰ ਲਿੰਟਨ ਦੇ ਹਵਾਲੇ ਕਰ ਦਿੱਤੇ। ਉਸ ਨੇ ਰਸੀਦ ਉੱਤੇ ਹਸਤਾਖਰ ਕੀਤੇ ਅਤੇ ਨੋਟ ਆਪਣੀ ਜੇਬ ਵਿੱਚ ਰੱਖ ਲਏ। ਦੁਕਾਨ ਤੋਂ ਬਾਹਰ ਨਿਕਲਦੇ ਹੋਏ ਉਹ ਫਿਰ ਇੱਕ ਵਾਰ ਮੁੜ ਆਇਆ ਤੇ ਵੇਖਿਆ ਕਿ ਜੌਹਰੀ ਦੇ ਬੁੱਲ੍ਹਾਂ ਉੱਤੇ ਉਹੀ ਜਾਣੀ-ਪਹਿਚਾਣੀ ਮੁਸਕਰਾਹਟ ਸੀ। ਮਿਸਟਰ ਲਿੰਟਨ ਨੇ ਨਜ਼ਰਾਂ ਨੀਵੀਆਂ ਰੱਖਦੇ ਹੋਏ ਕਿਹਾ, "ਮੇਰੇ ਕੋਲ ਮੇਰੇ ਕੋਲ ਇਸ ਤਰ੍ਹਾਂ ਦੇ ਹੋਰ ਵੀ ਨਗੀਨੇ ਹਨ ਜੋ ਉੱਥੇ ਹੀ ਉੱਥੋਂ ਹੀ ਆਏ ਹਨ ਸਨ ਜਿੱਥੋਂ ਇਹ ਹਾਰ ਆਇਆ ਸੀ। ਕੀ ਤੁਸੀਂ ਉਹਨਾਂ ਨੂੰ ਵੀ ਖਰੀਦ ਲਵੋਗੇ?" ਜੌਹਰੀ ਨੇ ਸਰ ਸਿਰ ਝੁਕਾ ਕੇ ਕਿਹਾ, "ਜ਼ਰੂਰ ਜਨਾਬ," ਮਿਸਟਰ ਲਿੰਟਨ ਨੇ ਗੰਭੀਰਤਾ ਨਾਲ ਕਿਹਾ, "ਮੈਂ ਹੁਣੇ ਲੈ ਕੇ ਆਉਂਦਾ ਹਾਂ।" ਇੱਕ ਘੰਟੇ ਬਾਅਦ ਹੀ ਉਹ ਸਾਰੇ ਗਹਿਣੇ ਲੈ ਆਇਆ। ਹੀਰਿਆਂ ਨਾਲ ਜੜੇ ਦੇ ਵੱਡੇ ਕਾਂਟਿਆਂ ਦੀ ਕੀਮਤ ਵੀਹ ਹਜ਼ਾਰ ਫਰੈਂਕ, ਕੰਗਣ ਪੈਂਤੀ ਹਜ਼ਾਰ ਫਰੈਂਕ, ਅੰਗੂਠੀਆਂ ਸੋਲਾਂ ਹਜ਼ਾਰ ਫਰੈਂਕ, ਜ਼ਮੁਰਦ ਅਤੇ ਨੀਲਮ ਦੇ ਗਹਿਣੇ ਚੌਦਾਂ ਹਜ਼ਾਰ ਫਰੈਂਕ, ਸੋਨੇ ਦੀ ਜ਼ੰਜੀਰ ਜੀ ਜਿਸ ਵਿੱਚ ਵੱਡਾ ਸਾਰਾ ਹੀਰੇ ਦਾ ਲਾਕਟ ਲੱਗਿਆ ਹੋਇਆ ਸੀ, ਚਾਲੀ ਹਜ਼ਾਰ ਫਰੈਂਕ, ਜਿਨ੍ਹਾਂ ਦੀ ਕੁੱਲ ਰਕਮ ਇੱਕ ਸੌ ਤਰਤਾਲੀ ਹਜ਼ਾਰ ਫਰੈਂਕ ਬਣਦੀ ਸੀ। ਜੌਹਰੀ ਨੇ ਮਜ਼ਾਕ ਵਿੱਚ ਕਿਹਾ, "ਇਹ ਸ਼ਖਸ ਅਜਿਹਾ ਵੀ ਹੈ ਜਿਸ ਨੇ ਆਪਣੀ ਸਾਰੀ ਬੱਚਤ ਕੀਮਤੀ ਨਗੀਨਿਆਂ ਵਿੱਚ ਨਿਵੇਸ਼ ਕਰ ਦਿੱਤੀ।" ਮਿਸਟਰ ਲਿੰਟਨ ਨੇ ਅਤਿਅੰਤ ਗੰਭੀਰਤਾ ਨਾਲ ਜਵਾਬ ਦਿੱਤਾ, "ਇਹ ਨਿਵੇਸ਼ ਦਾ ਇੱਕ ਹੋਰ ਤਰੀਕਾ ਹੀ ਹੈ।" ਉਸ ਦਿਨ ਮਿਸਟਰ ਲਿੰਟਨ ਨੇ ਵਾਇਜ਼ਾ ਵਿੱਚ ਕਾਫ਼ੀ ਮਹਿੰਗੀ ਸ਼ਰਾਬ ਖਰੀਦ ਕੇ ਪੀਤੀ। ਫਿਰ ਟੈਕਸੀ ਲੈ ਕੇ ਬੂਏ ਦੇ ਇਲਾਕਿਆਂ ਵਿੱਚ ਘੁੰਮਦਾ ਰਿਹਾ ਅਤੇ ਹਰ ਭਾਂਤ-ਭਾਂਤ ਦੇ ਮਕਾਨਾਂ ਨੂੰ ਹਕਾਰਤ ਨਾਲ ਘੂਰਦਾ ਰਿਹਾ। ਉਹ ਉਹਨਾਂ ਦੇ ਮਾਲਕਾਂ ਨੂੰ ਚੀਖ-ਚੀਖ ਕੇ ਇਹ ਕਹਿਣ ਤੋਂ ਆਪਣੇ ਆਪ ਨੂੰ ਮਸੀਂ ਰੋਕ ਰਿਹਾ ਸੀ, "ਮੈਂ ਵੀ ਅਮੀਰ ਹਾਂ, ਮੈਂ ਦੋ ਲੱਖ ਫਰੈਂਕ ਦਾ ਮਾਲਕ ਹਾਂ।" ਅਚਾਨਕ ਉਸ ਨੂੰ ਆਪਣੇ ਸਾਹਬ ਦੀ ਯਾਦ ਆਈ। ਫਿਰ ਉਹ ਦਫ਼ਤਰ ਵੱਲ ਚੱਲ ਪਿਆ ਤੇ ਖੁਸ਼ੀ ਨਾਲ ਫੁੱਲਿਆ ਦਫ਼ਤਰ ਵਿੱਚ ਵੜ ਗਿਆ। ਸਾਹਬ ਨੂੰ ਕਹਿਣ ਲੱਗਾ, "ਜਨਾਬ, ਮੈਂ ਆਪਣੀ ਨੌਕਰੀ ਤੋਂ ਅਸਤੀਫਾ ਦੇਣਾ ਚਾਹੁੰਦਾ ਹਾਂ। ਹੁਣੇ-ਹੁਣੇ ਮੈਨੂੰ ਤਿੰਨ ਲੱਖ ਫਰੈਂਕ ਵਿਰਸੇ ਵਿੱਚ ਮਿਲੇ ਹਨ।" ਮਿਸਟਰ ਲਿੰਟਨ ਨੇ ਦਫ਼ਤਰ ਦੇ ਆਪਣੇ ਸਾਰੇ ਸਾਥੀਆਂ ਨਾਲ ਹੱਥ ਮਿਲਾਇਆ ਤੇ ਭਵਿੱਖ ਦੇ ਆਪਣੇ ਕੁਝ ਮਨਸੂਬਿਆਂ ਦਾ ਵੀ ਉਹਨਾਂ ਕੋਲ ਜ਼ਿਕਰ ਕੀਤਾ। ਫਿਰ ਉਹ ਉੱਥੋਂ ਨਿਕਲ ਸਿੱਧੇ ਕੈਫੇ ਔਗਲੇ ਖਾਣਾ ਖਾਣ ਲਈ ਚਲਾ ਗਿਆ। ਉਹ ਇੱਕ ਸ਼ਖਸ ਦੇ ਨਾਲ ਬੈਠ ਗਿਆ ਜੋ ਸਾਫ਼ ਤੌਰ 'ਤੇ ਅਮੀਰਜ਼ਾਦਾ ਵਿਖਾਈ ਦੇ ਰਿਹਾ ਸੀ। ਖਾਣੇ ਦੇ ਦੌਰਾਨ ਉਸ ਨੂੰ ਰਾਜ਼ਦਾ ਰਾਜ਼ਦਾਰਾਨਾ ਅੰਦਾਜ਼ ਵਿੱਚ ਦੱਸਿਆ ਕਿ ਹਾਲ ਹੀ ਵਿੱਚ ਉਸ ਨੂੰ ਵਿਰਾਸਤ ਵਿੱਚ ਚਾਰ ਲੱਖ ਫਰੈਂਕ ਮਿਲੇ ਸਨ। ਜ਼ਿੰਦਗੀ ਵਿੱਚ ਪਹਿਲੀ ਵਾਰ ਉਹ ਥੀਏਟਰ ਵਿੱਚ ਬੇਜ਼ਾਰ ਨਹੀਂ ਹੋਇਆ। ਫਿਰ ਉਸ ਨੇ ਸਾਰੀ ਰਾਤ ਹਮਜਿਨਸੀ ਅਠਖੇਲੀਆਂ ਕਰਦਿਆਂ ਗੁਜ਼ਾਰ ਦਿੱਤੀ। ਛੇ ਮਹੀਨੇ ਬਾਅਦ ਉਸ ਨੇ ਦੁਬਾਰਾ ਵਿਆਹ ਕਰਵਾ ਲਿਆ। ਉਸ ਦੀ ਨਵੀਂ ਪਤਨੀ ਬੜੀ ਹੀ ਨੇਕ ਔਰਤ ਸੀ।
ਪਰ ਨਾਲ ਹੀ ਬੇਹੱਦ ਲੜਾਕੀ ਮਾਨਸਿਕਤਾ ਦੀ ਮਾਲਕ ਸੀ, ਜਿਸ ਨੇ ਮਿਸਟਰ ਨਿਲਟਨ ਦੀ ਜ਼ਿੰਦਗੀ ਨਰਕ ਬਣਾ ਦਿੱਤੀ ਸੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।